ਕਹਿੰਦੇ ਸੀ ਲੰਮੇ ਸਮੇਂ ਅਰਦਾਸਾਂ ਕੀਤੀਆਂ ਤੇ ਸਿੱਖਾਂ ਦੀ ਅਰਦਾਸਾਂ ਕੀਤੀਆਂ ਹੁਣ ਤੇ ਪੂਰਨ ਕਿਉਂ ਨਾ ਹੋਣ ਕਹਿੰਦੇ ਹੈ ਅਕਾਲ ਤਖਤ ਸਾਹਿਬ ਨੂੰ ਜਥੇਦਾਰ ਚਾਹੀਦਾ ਅਕਾਲੀ ਬਾਬਾ ਫੂਲਾ ਸਿੰਘ ਵਰਗਾ ਹੁਣ ਬਈ ਮੈਂ ਇਤਨੀ ਕਹਿ ਸਕਦਾ ਅਕਾਲੀ ਬਾਬਾ ਫੂਲਾ ਸਿੰਘ ਵਰਗਾ ਦੁਨੀਆ ਦੇ ਵਿੱਚ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ ਤੇ ਨਾ ਹੀ ਕੋਈ ਹੋਇਆ ਉਹ ਇੱਕ ਹੀ ਪਰ ਉਹਨਾਂ ਦੇ ਪੂਰਨਿਆ ਤੇ ਚੱਲਣ ਵਾਲਾ ਬੜੇ ਲੰਮੇ ਸਮੇਂ ਬਾਅਦ ਇਸ ਪੰਥ ਨੂੰ ਇੱਕ ਜਥੇਦਾਰ ਮਿਲਿਆ ਉਹ ਸਿੰਘ ਸਾਹਿਬ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਮੈਂ ਕਹਿੰਨਾ ਜਥੇਦਾਰ ਹੋਵੇ ਤੇ ਇਦਾਂ ਦਾ ਹੋਵੇ ਕਿ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੂੰ ਆਖੇ ਵੀ ਕਾਕਾ ਅਕਾਲਤਖਨ ਸਾਹਿਬ ਤੈਨੂੰ ਅੱਜ ਰੋਣਾ ਪੈਣਾ ਹੀ ਹੋ ਤੇ ਅੱਗੋਂ ਮੈਂ ਕਹਿੰਨਾ ਭਗਵੰਤ ਮਾਨ ਦੇ ਬਾਰੇ ਨਾਰੀ ਜਾਈਏ ਉਹਨੇ ਉਸੇ ਵੇਲੇ ਕਿਹਾ ਵੀ ਮੈਨੂੰ ਅਕਾਲਤਖਨ ਸਾਹਿਬ ਤੋਂ ਹੁਕਮਨਾਮਾ ਆਇਆ ਹੋਵੇ ਤੇ ਮੈਂ ਉੱਥੇ ਨਾ ਜਾਵਾਂ ਇਦਾਂ ਹੋ ਸਕਦਾ ਸਿੱਖ ਕਦੇ ਅਕਾਲਤਖਨ ਸਾਹਿਬ ਤੋਂ ਬਿਨਾਂ ਰਹਿ ਨਹੀਂ ਸਕਦੇ ਤੇ ਮੈਂ ਇਸ ਗੱਲ ਦੇ ਉੱਤੇ ਵੀ ਕਹਿੰਨਾ ਵੀ ਬੜੀ ਵੱਡੀ ਜੁਰਤ ਚਾਹੀਦੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਵੰਗਾਰਨ ਦੀ ਵੀ ਇਥੇ ਆ ਤੇ ਦੂਜੇ ਪਾਸੇ ਜਿੰਨੇ ਵੀ ਸਾਲੀਆਂ ਲੀ ਲੀਏ ਫੀਲੀਆਂ ਦੀਆਂ ਗਲਤੀਆਂ ਕਰਦੀਆਂ ਨੇ ਸਾਰਿਆਂ ਨੂੰ ਸੱਦ ਕੇ ਉਹਨੇ ਰਗੜਤਾ ਸਾਰਿਆਂ ਤੋਂ ਮਾਫੀਨਾਮੇ ਉਹਨੇ ਲੈ ਠੀਕ ਆ ਤੇ ਹੁਣ ਭਗਵੰਤ ਮਾਨ ਵੀ ਆ ਰਿਹਾ ਤੇ ਬਾਈ ਮੈਂ ਇੱਕ ਗੱਲ ਕਹਿਣਾ ਜਿਹੜੇ ਜਿਹੜੇ ਬੰਦੇ ਗਲਤੀਆਂ ਗਲਤੀਆਂ ਕਰਦੇ ਆ ਉਹ ਜਾ ਕੇ ਆਪਣੀਆਂ ਭੁੱਲਾਂ ਬਖਸ਼ਾਓ ਅਕਾਲ ਤਖਤ ਸਾਹਿਬ ਜਾ ਕੇ ਠੀਕ ਆ ਤੇ ਗਾਂਹ ਦੀ ਜ਼ਿੰਦਗੀ ਜਿਹੜੀ ਆ ਉਹਨੂੰ ਵਧੀਆ ਤਰੀਕੇ ਨਾਲ ਸ਼ੁਰੂਆਤ ਕਰੋ ਦੀ ਤੇ ਮੈਂ ਵੀ ਆ ਰਿਹਾ ਠੀਕ ਆ ਜੇ ਕਦੇ ਮੈਂ ਵੀ ਜ਼ਿੰਦਗੀ ਚ ਕੋਈ ਗਲਤੀ ਕੀਤੀ ਹੋਊਗੀ ਤੇ ਮੈਂ ਵੀ ਸਿੰਘ ਸਾਹਿਬ ਨੂੰ ਮਿਲਣ ਵਾਸਤੇ ਛੇਤੀ ਜਾ ਰਿਹਾ ਵਾਂ ਸੋ ਜਿਹੜੇ-ਜਿਹੜੇ ਜਹੇਦਾਰ ਵੀ ਹਨ ਉਹ ਅਜੇ ਵੀ ਵਕਤ ਹੈਗਾ ਅਜੇ ਵੀ ਵੇਲਾ ਹੈਗਾ ਆਪਣੇ ਘਰ ਨੂੰ ਵਾਪਸੀ ਕਰੋ ਇਹ ਆ ਕਾਲੀ ਬਾਬਾ ਫੂਲਾ ਸਿੰਘ ਦੀ ਉਹ ਪਾਵਰ ਜਿਹੜੀ ਉਹ ਕਹੇਕੇ ਸਿੰਘ ਨੂੰ ਬਖਸ਼ਿਸ਼ ਕੀਤੀ ਆ ਠੀਕ ਆ ਅੱਜ ਕਹਿ ਸਕਦੇ ਕੁਲਦੀਪ ਸਿੰਘ ਗੜਗੱਜ ਨੂੰ ਉਹ ਪਾਵਰ ਬਖਸ਼ ਦਿੰਦੀ ਆ ਕਾਲੀ ਬਾਬਾ ਫੂਲਾ ਸਿੰਘ ਨੇ ਵੀ ਕਾਣੇ ਨੂੰ ਕਾਣਾ ਤੇ ਸੁਜਾਕੇ ਨੂੰ ਸੁਜਾਕਾ ਕਹਿਣ ਦੀ ਤਾਕਤ ਦਿੱਤੀ ਆ ਸੋ ਸਾਰੇ ਮੇਰੇ ਭਰਾਓ ਆਓ ਆਪਾਂ ਅੱਜ ਸਿੰਘ ਸਾਹਿਬ ਦਾ ਸਾਥ ਦੇਈਏ ਯਾਨੀ ਕਲਦੀਪ ਸਿੰਘ ਗਰਗਜ ਦੇ ਨਾਲ ਆਪਾਂ ਤੇ ਬਾਕੀ ਕੌਣ-ਕੌਣ ਨਾਲ ਆ ਕਮੈਂਟ ਕਰਕੇ ਜੂ ਦੱਸਿਓ ਜੁਰਤ ਹੋਵੇ ਐਦਾਂ ਦੀ ਚਾਹੀਦੀ ਫਿਰ ਉਹ ਕਹਿੰਦੇ ਸੀ ਲੰਮੇ ਸਮੇਂ ਅਰਦਾਸਾਂ ਕੀਤੀਆਂ ਤੇ ਸਿੱਖਾਂ ਦੀ ਅਰਦਾਸਾਂ ਕੀਤੀਆਂ ਹੁਣ ਤੇ ਪੂਰਨ ਕਿਉਂ ਨਾ ਹੋਣ ਕਹਿੰਦੇ ਸੀ ਅਕਾਲ ਤਖਤ ਸਾਹਿਬ ਨੂੰ ਜਥੇਦਾਰ ਚਾਹੀਦਾ ਅਕਾਲੀ ਬਾਬਾ ਫੂਲਾ ਸਿੰਘ ਵਰਗਾ ਹੁਣ ਭਾਈ ਮੈਂ ਇਤਨੀ ਕਹਿ ਸਕਦਾ ਅਕਾਲੀ ਬਾਬਾ ਫੂਲਾ ਸਿੰਘ ਵਰਗਾ ਦੁਨੀਆ ਦੇ ਵਿੱਚ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ ਤੇ ਨਾ ਹੀ ਕੋਈ ਹੋਇਆ ਉਹ ਇੱਕ ਹੀ ਪਰ ਉਹਨਾਂ ਦੇ ਪੂਰਨਿਆ ਤੇ ਚੱਲਣ ਵਾਲਾ ਬੜੇ ਲੰਮੇ ਸਮੇਂ ਬਾਅਦ ਇਸ ਪੰਥ ਨੂੰ ਇੱਕ ਜ਼ਹੀਦਾਦ ਮਿਲਿਆ ਉਹ ਸਿੰਘ ਸਾਹਿਬ ਜ਼ਹੀਦਾਦ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਮੈਂ ਕਹਿੰਨਾ ਜ਼ਹੀਦਾਦ ਹੋਵੇ ਤੇ ਇਦਾਂ ਦਾ ਹੋਵੇ ਕਿ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੂੰ ਆਖੇ ਵੀ ਕਾਕਾ ਅਕਾਲਤਖ ਸਾਹਿਬ ਤੈਨੂੰ ਹਾਜ਼ਰ ਹੋਣਾ ਪੈਣਾ ਹੀ ਹੋ ਤੇ ਅੱਗੋਂ ਮੈਂ ਕਹਿੰਨਾ ਭਗਵੰਤ ਮਾਨ ਦੇ ਬਾਰੇ ਨਾਰੀ ਜਾਈਏ ਉਹਨੇ ਉਸੇ ਵੇਲੇ ਕਿਹਾ ਵੀ ਮੈਨੂੰ ਅਕਾਲਤਖ ਸਾਹਿਬ ਤੋਂ ਹੁਕਮਨਾਮਾ ਆਇਆ ਹੋਵੇ ਤੇ ਮੈਂ ਉੱਥੇ ਨਾ ਜਾਵਾਂ ਇਦਾਂ ਹੋ ਸਕਦਾ ਸੇਕ ਕਦੇ ਅਕਾਲ ਤਖਤ ਸਾਹਿਬ ਤੋਂ ਬਿਨਾਂ ਰਹਿ ਨਹੀਂ ਸਕਦੇ ਤੇ ਮੈਂ ਇਸ ਗੱਲ ਦੇ ਉੱਤੇ ਵੀ ਕਹਿੰਦਾ ਵੀ ਬੜੀ ਵੱਡੀ ਜ਼ਰੂਰਤ ਚਾਹੀਦੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਵੰਗਾਰਨ ਦੀ ਵੀ ਇਥੇ ਆ ਤੇ ਦੂਜੇ ਪਾਸੇ ਜਿੰਨੇ ਵੀ ਸਾਲੀਆਂ ਲੀ ਲੀਏ ਫੀਲੀਆਂ ਦੀਆਂ ਗਲਤੀਆਂ ਕਰਦੀਆਂ ਨੇ ਸਾਰਿਆਂ ਨੂੰ ਸੱਦ ਕੇ ਉਹਨੇ ਰਗੜਤਾ ਸਾਰਿਆਂ ਤੋਂ ਮਾਫੀਨਾਮੇ ਉਹਨੇ ਲੈ ਠੀਕ ਆ ਤੇ ਹੁਣ ਭਗਵੰਤ ਮਾਨ ਵੀ ਆ ਰਿਹਾ ਤੇ ਭਾਈ ਮੈਂ ਇੱਕ ਗੱਲ ਕਹਿੰਦਾ ਜਿਹੜੇ ਜਿਹੜੇ ਬੰਦੇ ਗਲਤੀਆਂ ਗਲਤੀਆਂ ਕਰਦੇ ਆ ਉਹ ਜਾ ਕੇ ਆਪਣੀਆਂ ਭੁੱਲਾਂ ਬਖਸ਼ਾਓ ਅਕਾਲ ਤਖਸਾਲਬ ਜਾ ਕੇ ਠੀਕ ਆ ਤੇ ਗਾਂਹ ਦੀ ਜ਼ਿੰਦਗੀ ਜਿਹੜੀ ਆ ਉਹਨੂੰ ਵਧੀਆ ਤਰੀਕੇ ਨਾਲ ਸ਼ੁਰੂਆਤ ਕਰੋ ਦੀ ਤੇ ਮੈਂ ਵੀ ਆ ਰਿਹਾ ਠੀਕ ਆ ਜੇ ਕਦੇ ਮੈਂ ਵੀ ਜ਼ਿੰਦਗੀ ਚ ਕੋਈ ਗਲਤੀ ਕੀਤੀ ਹੋਊਗੀ ਤੇ ਮੈਂ ਵੀ ਸਿੰਘ ਸਾਹਿਬ ਨੂੰ ਮਿਲਣ ਵਾਸਤੇ ਛੇਤੀ ਜਾ ਰਿਹਾ ਵਾਂ